ਬਟਾਲਾ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਅਗਵਾ ਕਰਨ ਦੇ ਮਾਮਲੇ ਦੀ ਗੁੱਥੀ ਕੁਝ ਹੀ ਘੰਟਿਆਂ 'ਚ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ। ਉੱਥੇ ਇਸ ਮਾਮਲੇ 'ਚ ਦੋ ਦੋਸ਼ੀ ਜੋ ਟਰੈਵਲ ਏਜੰਟ ਦਾ ਕੰਮ ਕਰਦੇ ਹਨ, ਉਹਨਾਂ ਵੱਲੋਂ ਅਗਵਾ ਕਰਨ ਦੀ ਸਾਜ਼ਿਸ਼ ਰਚੀ ਗਈ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਬਟਾਲਾ ਪੁਲਿਸ ਐਸਐਸਪੀ ਅਸ਼ਵਨੀ ਗੋਟਿਆਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਕੱਲ ਉਹਨਾਂ ਦੀ ਪੁਲਿਸ ਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਤਿੰਨ ਵਿਅਕਤੀਆਂ ਦੇ ਪਰਿਵਾਰਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਹਨਾਂ ਦੇ ਜੀਅ ਬਟਾਲਾ ਇੱਕ ਟਰੈਵਲ ਏਜੰਟ ਸੁਰੇਸ਼ ਕੁਮਾਰ ਦੇ ਦਫ਼ਤਰ ਆਏ ਸਨ, ਲੇਕਿਨ ਉਹ ਘਰ ਵਾਪਸ ਨਹੀਂ ਆਏ ਅਤੇ ਉਹਨਾਂ ਨੂੰ ਵਿਦੇਸ਼ ਦੇ ਕਿਸੇ ਨੰਬਰ ਤੋਂ ਫੋਨ ਆਇਆ ਹੈ ਕਿ ਉਹਨਾਂ ਦੇ ਜੀਆਂ ਨੂੰ ਅਗਵਾ ਕਰ ਲਿਆ ਗਿਆ ਹੈ ਅਤੇ ਦੋ ਕਰੋੜ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ। ਜਦ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਗਈ ਤਾਂ ਸ਼ਿਕਾਇਤਕਰਤਾ ਦੇ ਨਾਲ ਆਏ ਸੁਰੇਸ਼ ਕੁਮਾਰ ਦੇ ਕੁਝ ਸ਼ੱਕ ਹੋ ਗਿਆ ਤਾਂ ਪੁਲਿਸ ਵੱਲੋਂ ਉਹਨਾਂ ਨਾਲ ਪੁੱਛਗਿੱਛ ਕੀਤੀ ਗਈ ਅਤੇ ਉਸਦੇ ਇੱਕ ਸਾਥੀ ਅਤੇ ਉਸਦੇ ਵਿਦੇਸ਼ ਬੈਠੇ ਬੇਟੇ ਦੀ ਇਸ ਸਾਜ਼ਿਸ਼ ਦਾ ਖੁਲਾਸਾ ਕੀਤਾ ਗਿਆ, ਜੋ ਤਿੰਨ ਵਿਅਕਤੀਆਂ ਨੂੰ ਅਗਵਾ ਕੀਤਾ ਗਿਆ ਸੀ।
ਜੀ ਮੈਡਮ।
हाँ जी। अ, ਇੱਕ ਸਿਟੀ ਪੁਲਿਸ ਸਟੇਸ਼ਨ में ਗਿਆਰਾਂ ਤਰੀਕ ਇੱਕ ਵਾਰਦਾਤ ਹੋਈ ਸੀਗੀ, ਲੇਕਿਨ ਉਹਦਾ ਜੋ ਰਿਪੋਰਟਿੰਗ ਹੈ ਉਹ ਬਾਰਾਂ ਤਰੀਕ ਨੂੰ, ਯਾਨੀ ਕੱਲ ਸ਼ਾਮੀ ਸੱਤ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਅ, ਇੱਕ ਪ੍ਰਭਦੀਪ ਸਿੰਘ, रजिंदर सिंह और वसंत सिंह, तीनों जो है ये अमृतसर दिहाती के अ, रहने वाले हैं ਔਰ ਇਹ ਅ, ਇਹ ਆਏ ਸੀਗੇ ਇੱਥੇ। ਇੱਕ ਸੁਰੇਸ਼ ਕੁਮਾਰ ਹੈਗਾ, ਇਹ ਵੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ। ਇਹਨੇ ਆਪਣਾ ਇੱਕ ਇਮੀਗ੍ਰੇਸ਼ਨ ਦਾ ਦੁਕਾਨ ਖੋਲ੍ਹਣੀ ਸੀ। ਉਹਨਾਂ ਦੇ ਦੁਕਾਨ ਦੇ ਓਪਨਿੰਗ ਵਾਸਤੇ ਇਹ ਤਿੰਨੋਂ ਆਏ ਸੀਗੇ ਗਿਆਰਾਂ ਤਰੀਕ ਨੂੰ, ਲੇਕਿਨ ਅ, ਇਹ ਚੌਵੀ ਘੰਟੇ ਬਾਅਦ ਵੀ ਆਪਣੇ ਘਰ ਪਹੁੰਚੇ ਨਹੀਂ ਸੀਗੇ। ਤੋ ਜਦੋਂ ਇਹ ਘਰ ਨਹੀਂ ਪਹੁੰਚੇ ਤਾਂ ਫਿਰ ਇੰਨੇ ਜੋ ਫੈਮਿਲੀਜ਼ ਹੈਗੇ, ਇਹ ਤਿੰਨਾਂ ਦੀ ਜੋ ਫੈਮਿਲੀਜ਼ ਹੈ, ਉਹਨੇ ਅ, ਸੁਰੇਸ਼ ਕੁਮਾਰ ਨੂੰ ਪੁੱਛਿਆ ਕਿ ਇੱਦਾਂ ਦੀ ਸਾਡੇ ਜੋ ਘਰ ਦੇ ਮੈਂਬਰਸ ਨੇ ਉਹ ਤੁਹਾਡੇ ਕੋਲ ਆਏ ਸੀਗੇ, ਲੇਕਿਨ ਹੁਣ ਤੱਕ ਵਾਪਸ ਨਹੀਂ ਆਏ। ਤੋ ਫਿਰ ਇਹ ਕਹਿੰਦੇ ਰਹੇ ਕਿ ਨਹੀਂ, ਇੱਥੇ ਉੱਥੇ ਗਏ ਹੋਣੇ, ਚੈੱਕ ਕਰ ਦਾਂਗੇ, ਜੋ ਹੋ ਇਹ ਅ, ਜ- ਅ, ਆਸੇ-ਪਾਸੇ ਹੋਣਗੇ, ਮੈਂ ਤੁਹਾਨੂੰ ਦੱਸ ਦਾਂਗਾ। ਤੋ ਲੇਕਿਨ ਥੋੜੀ ਦੇਰ ਬਾਅਦ ਆਲਮੋਸਟ ਅਰਾਊਂਡ ਵੀਹ ਇਨਕੇ ਰਾਤੀ ਜੋ ਗਿਆਰਾਂ ਤਰੀਕ ਰਾਤੀ ਨੂੰ ਇੱਕ ਕਾਲ ਆ ਜਾਂਦੀ ਹੈ ਬਾਹਰਲੀ ਨੰਬਰ ਤੋਂ ਕਿ ਇਹ ਤਿੰਨੋਂ ਜੋ ਹੈਗੇ ਇਹਨਾਂ ਨੂੰ ਅਸੀਂ ਕਿਡਨੈਪ ਕੀਤੇ ਹੈਗੇ ਆ ਔਰ ਸਾਨੂੰ ਤੁਸੀਂ ਢਾਈ ਕਰੋੜ ਰੁਪਏ ਅ, ਦੇ ਦਿਓ। ਜਦੋਂ ਢਾਈ ਕਰੋੜ ਦੋਗੇ ਤਾਂ ਫਿਰ ਤੁ- ਤੁਹਾਡਾ ਬੰਦਾ ਵਾਪਸ ਆਊਗਾ, ਨਹੀਂ ਤਾਂ ਫਿਰ ਉਹਨਾਂ ਦਾ ਲਾਸ਼ ਆਊਗੀ। ਅ, ਇਹ ਤੋਂ ਬਾਅਦ ਵੀ ਜੋ ਫੈਮਿਲੀ ਮੈਂਬਰਸ ਨੇ ਇੰਨੇ ਸੁਰੇਸ਼ ਕੁਮਾਰ ਨਾਲ ਹੀ ਟੱਚ ਤੇ ਰਹੇ, ਇਹਨੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਸੀ।
ਫਿਰ ਫਾਈਨਲੀ ਇਹਨੇ ਥੱਕੇ ਹਾਰ ਕੇ ਜਦੋਂ ਉਹਨਾਂ ਨੂੰ ਕੋਈ ਅ, ਉਹਦੇ 'ਚ ਸਹਾਰਾ ਨਹੀਂ ਮਿਲਿਆ ਜਾਂ ਉਹਨਾਂ ਨੂੰ ਕੋਈ ਅੱਗੇ ਦੀ ਇਨਫੋਰਮੇਸ਼ਨ ਨਹੀਂ ਮਿਲੀ, ਤਾਂ ਫਿਰ ਇਹਨੇ ਬਟਾਲਾ ਪੁਲਿਸ ਨੂੰ ਇਨਫੋਰਮ ਕੀਤੀ ਕਿ ਸਾਡੇ ਘਰ ਦੇ ਜੋ ਤਿੰਨ ਮੈਂਬਰਸ ਨੇ, ਇਸ ਤਰੀਕੇ ਨਾਲ ਜੋ ਮਿਸ ਹੋਏ ਹੋਏ ਨੇ। ਤੋ ਇਹਦੇ ਇਹਦੇ ਉੱਤੇ ਇਮੀਡੀਏਟਲੀ ਐਕਟ ਕਰਦੇ ਹੋਏ ਅ, ਬਟਾਲਾ ਪੁਲਿਸ ਜੋ ਸਿਟੀ ਸਬ ਡਿਵੀਜ਼ਨ ਸਿਟੀ का ਜੋ ਆਪਣੀ ਟੀਮ ਹੈ, ਐਸਐਚਓ ਸਿਟੀ ਔਰ ਡੀਐਸਪੀ ਸਿਟੀ, ਉਹਨੇ ਇਮੀਡੀਏਟਲੀ ਸੁਰੇਸ਼ ਕੁਮਾਰ ਉਹਨਾਂ ਨੂੰ ਅ, ਬੁਲਾਇਆ ਆਪਣੇ ਕੋਲ ਔਰ ਉਹਨਾਂ ਨਾਲ ਜਦੋਂ ਚੰਗੀ ਪੱਤਰ ਨਾਲ ਉਹਨਾਂ ਦੀ ਗੱਲਬਾਤ ਹੋਈ, ਉਹਨਾਂ ਨਾਲ ਉਹਨਾਂ ਨਾਲ ਇੰਟਰੋਗੇਸ਼ਨ ਹੋਈ, ਤਾਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇੱਕ ਭੂਸ਼ਣ ਸਿੰਘ ਨਾਂ ਦਾ ਅ, ਵਿਅਕਤੀ, ਉਹ ਵੀ ਆਇਆ ਸੀਗਾ ਇੱਥੇ ਗਿਆਰਾਂ ਤਰੀਕ ਨੂੰ, ਉਹ ਪਠਾਨਕੋਟ ਦਾ ਰਹਿਣ ਵਾਲਾ ਹੈਗਾ। ਉਹਨੇ ਇਨ ਤਿੰਨਾਂ ਨੂੰ ਆਪਣੇ ਕੋਲ ਆਪਣੇ ਕੋਲ ਬਿਠਾ ਕੇ ਲੈ ਗਿਆ। ਉਹ ਵੀ ਗਿਆਰਾਂ ਤਰੀਕ ਹੀ ਲੈ ਗਿਆ ਔਰ ਕਿੱਥੇ ਲੈ ਗਿਆ, ਕਿਉਂ ਲੈ ਗਿਆ, ਇਹਨਾਂ ਨੂੰ ਪਤਾ ਨਹੀਂ ਸੀਗਾ। ਫਿਰ ਲੇਕਿਨ ਇਹ ਬਾਅਦ ਚ ਸਾਨੂੰ ਪਤਾ ਚੱਲਿਆ ਕਿ ਇੰਨੇ ਅ, ਪੈਸੇ ਲੈਣਾ ਸੀਗਾ ਇਹਨਾਂ ਤੋਂ। ਉਹ ਵੀ ਹਲੇ ਤਫਤੀਸ਼ ਤੇ ਚੱਲ ਰਹੀ ਹੈਗੀ ਕਿ ਕਿਸ ਚੀਜ਼ ਦਾ ਪੈਸੇ ਹੈਗੇ, ਕਿੰਨੇ ਪੈਸੇ ਨੇ। ਇਹਨੇ ਆਪਣੇ ਕੋਲ ਅ, ਗ- ਗੱਡੀ 'ਚ ਬਿਠਾ ਕੇ ਲੈ ਗਿਆ ਅ, ਭੂਸ਼ਣ ਸਿੰਘ ਔਰ ਮੁਕੇਰੀਆ ਦੇ ਕੋਲ ਕਿੱਥੇ ਇਹਨਾਂ ਨੂੰ ਛੱਡ ਦਿੱਤਾ, ਇਹਨਾਂ ਦੀ ਅੱਖ 'ਚ ਪੱਟੀ ਬੰਨ੍ਹ ਕੇ ਇੱਕ ਜੋ ਖੇਤ ਦੇ ਵਿੱਚ ਇਹਨਾਂ ਨੂੰ ਛੱਡ ਕੇ ਉਹ ਪਠਾਨਕੋਟ ਵਾਪਸ ਚੱਲ ਗਿਆ ਇਹ। ਲੇਕਿਨ ਇਹਦਾ ਪਿੱਛੇ ਸਾਰਾ ਜੋ ਮਾਸਟਰਮਾਈਂਡ ਸੀਗਾ, ਉਹ ਭੂਸ਼ਣ ਸਿੰਘ ਦਾ ਬੇਟਾ ਹੈਗਾ ਅ, ਬੀਰ ਸਿੰਘ, ਉਹ ਹੁਣ ਅ, ਬਾਹਰ ਬੈਠਾ ਹੋਇਆ, ਉੱਥੋਂ ਦੀ ਇਹ ਚਲਾ ਰਿਹਾ ਸੀਗਾ। ਇਨਫੈਕਟ ਇਹ ਬਾਹਰਲੀ ਨੰਬਰ ਤੋਂ ਅ, ਇਹਨਾਂ ਦੇ ਜੋ ਰਜਿੰਦਰ ਸਿੰਘ ਹੈ, ਵਨ ਆਫ the victim ਜੋ ਸੀਗਾ, ਉਹਦਾ ਵਾਈਫ ਨੂੰ ਹੀ ਇਹਨੇ ਫੋਨ ਕੀਤਾ ਸੀ ਜੋ ਢਾਈ ਕਰੋੜ ਦੇ ਬਾਰੇ। ਜਦੋਂ ਇਹਨਾਂ ਨੇ ਮੁਕੇਰੀਆ 'ਚ ਛੱਡ ਦਿੱਤਾ ਸੀਗਾ, ਉੱਥੇ ਦੀ ਅ, ਦੋ ਮੁੰਡੇ ਹੋਰ ਆਏ, ਉਹ ਆ ਕੇ ਇਹਨੂੰ ਆਪਣੇ ਕੋਲ ਅ, ਲੈ ਕੇ ਚਲੇ ਗਏ, ਇਹਨੂੰ ਰਾਤੀ ਅ, ਵੱਖ-ਵੱਖ ਥਾਵਾਂ ਤੇ ਰੱਖਤਾ। ਜਦੋਂ ਅ, ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ, ਇਮੀਡੀਏਟਲੀ ਅਸੀਂ ਰੇਡ ਕੀਤਾ ਸੀਗਾ ਪਠਾਨ ਪਠਾਨਕੋਟ ਔਰ ਉੱਥੋਂ ਦੀ ਭੂਸ਼ਣ ਸਿੰਘ ਔਰ ਜੋ ਗੱਡੀ ਇਹਨੇ ਅ, ਇਹਨਾਂ ਨੂੰ ਪਿਕ ਕਰਨੇ ਕੇ ਲਈ ਯੂਜ਼ किया था, ਉਹ ਗੱਡੀ ਦੋਵੇਂ ਜੋ ਹੈਗੇ ਰਿਕਵਰ ਹੋ ਗਏ ਨੇ। ਔਰ ਭੂਸ਼ਣ ਸਿੰਘ ਦੇ ਅ, ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਸੀਗੀ, ਜੋ ਬੀਰ ਸਿੰਘ ਹੈ, ਜੋ ਭੂਸ਼ਣ ਸਿੰਘ ਦਾ ਬੇਟਾ ਆ, ਉਹਨੇ ਇਹ ਉਹਨੇ ਇਹਨਾਂ ਤੋਂ ਪੈਸੇ ਲੈਣੇ ਸੀਗੇ, ਉਹਦੇ ਕਰਕੇ ਇਹਨੇ ਸੁਰੇਸ਼ ਕੁਮਾਰ ਦੇ ਨਾਲ ਮਿਲ ਕੇ ਇਹ ਸਾਰਾ ਸਾਜ਼ਿਸ਼ ਰਚਿਆ ਸੀਗਾ। ਔਰ ਉਹਨਾਂ ਨਾਲ ਅਸੀਂ ਕਮਿਊਨੀਕੇਸ਼ਨ ਐਸਟੈਬਲਿਸ਼ ਕੀਤੇ। ਕਮਿਊਨੀਕੇਸ਼ਨ ਐਸਟੈਬਲਿਸ਼ ਕਰਕੇ ਅ, ਅੱਜ ਸਵੇਰੇ ਉਹਨਾਂ ਨੂੰ ਰਿਕਵਰ ਕਰਾਤੇ। ਅ, ਜੋ ਤਿੰਨੋਂ ਹੈਗੇ ਆ, ਅ, ਜੋ ਵਿਕਟਿਮ ਸੀਗੇ, ਜੋ ਹੋਸਟੇਜ ਸੀਗੇ, ਇਹਨਾਂ ਨੂੰ ਤਿੰਨਾਂ ਨੂੰ ਅਸੀਂ ਰਿਕਵਰ ਕਰ ਅ, ਕਰ ਚੁੱਕੇ ਹੈਗੇ ਆ। ਹੁਣ ਉਹ ਵਾਪਸ ਸੇਫਲੀ ਵਾਪਸ ਆ ਗਏ ਨੇ। ਔਰ ਜੋ ਇਹਦੇ ਵਿੱਚ ਮੇਨ ਕੰਸਪੀਰੇਟਰਸ ਸੀਗੇ, ਅ, ਭੂਸ਼ਣ ਸਿੰਘ ਔਰ ਅ, ਜੋ ਸੁਰੇਸ਼ ਕੁਮਾਰ ਹੈ, ਦੋਵਾਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਅਸੀਂ ਮਾਨਯੋਗ ਅ, ਅਦਾਲਤ ਨੂੰ ਐਪਲੀਕੇਸ਼ਨ ਦਿੱਤੀ ਹੈਗੀ ਇਹਨਾਂ ਦਾ ਰਿਮਾਂਡ ਵਾਸਤੇ, ਤਾਂ ਕਿ ਆਪਾਂ ਅੱਗੇ ਇਹਦੇ ਵਿੱਚ ਹੋਰ ਵੀ ਜੋ ਐਂਗਲਸ ਹੈਗੇ, ਉਹਨਾਂ ਨੂੰ ਅਸੀਂ ਤਫਤੀਸ਼ ਕਰ ਸਕੀਏ ਜੀ। Thank you.
ਮੈਂ ਪਹਿਲਾਂ ਵੀ ਇਦਾਂ ਕੁਝ ਕਰ ਚੁੱਕੇ ਆ?
ਪਹਿਲੇ ਦੀ ਇਹਨਾਂ ਦੇ ਉੱਤੇ ਕੋਈ ਵਾਰਦਾਤ ਨਹੀਂ ਹੈ ਜੀ। ਅਭੀ ਤੱਕ ਤੋਂ ਜਿੰਨੇ ਵੀ ਜੋ ਵੀ ਇਹਦੇ ਵਿੱਚ ਮੁਲਜ਼ਮ ਹੈਗੇ, ਕਿਸੇ ਦੇ ਉੱਤੇ ਕੋਈ ਕ੍ਰਿਮੀਨਲ ਕੇਸਸ ਹੈ ਨਹੀਂ। ਹਾਂਜੀ, ਅ, ਪੈਸੇ ਦੀ ਅ, ਹਾਲੇ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਜੀ, ਉਹਦੇ ਵਿੱਚ ਤਾਂ ਇਹੀ ਆ ਰਿਹਾ ਕਿ ਇਹਨਾਂ ਦੀ ਆਪਸ 'ਚ ਪੈਸੇ ਦੀ ਲੈਣ ਦੇਣ ਸੀ।
ਪੈਸਿਆਂ ਦੇ ਲੈਣ ਦੇਣ ਨੂੰ ਕੀਤਾ ਗਿਆ ਸੀ ਕਿਡਨੈਪ?
ਹਾਂਜੀ।
Thank you.
Madam, ਤੁਹਾਡੇ ਅਹ, ਆਪਣੇ ਹੋਂਦ ਵਿੱਚ, ਡਿਪਟੀ ਸਾਹਿਬ ਦੀ ਹੋਂਦ 'ਚ ਕਾਫੀ ਨਸ਼ੇ ਨੂੰ ਠੱਲ ਪਈ ਹੈ, ਜਿੱਦਾਂ ਗਾਂਧੀ।
ਇਹ ਖੋਲ ਰਹੇ ਸੀਗੇ ਜੀ, ਇਹਦੇ ਵਿੱਚ ਕਾਗਜ਼ ਵਗੈਰਾ ਪੂਰੀ ਨਹੀਂ ਹੈਗੀ ਆ। ਇਹਨੇ ਬੁਲਾਇਆ ਇਹੀ ਕਰਕੇ ਕਿ ਮੈਂ ਇੱਥੇ ਦੁਕਾਨ ਖੋਲਣੀ ਹੈਗੀ ਹੈ, ਉਹਦੇ ਵਿੱਚ ਮੇਰੇ ਕੋਲ ਜੋ ਉਹਨਾਂ ਬੰਦਿਆਂ ਨੂੰ ਲਿਆਓ ਜਿਹਨੇ ਇਸ ਕੰਮ ਦੇ ਵਿੱਚ ਪਹਿਲੇ ਵੀ ਐਕਸਪੀਰੀਅੰਸ ਹੈਗੇ ਆ। ਹਾਂਜੀ।
ਜਿਹੜੇ ਬੰਦੇ ਕਿਡਨੈਪ ਕੀਤੇ, ਇਹ ਵੀ ਇਮੀਗ੍ਰੇਸ਼ਨ ਦੇ ਨਾਲ ਜੁੜਿਆ ਹੋਇਆ?
ਇਹ ਵੀ ਇਹ ਵੀ ਜੁੜੇ ਹੋਏ ਆ ਜੀ। ਇਹ ਵੀ ਇਹਨਾਂ ਦੇ ਆਪਣਾ ਪੱਕੀ ਆਫਿਸ ਨਹੀਂ ਹੈਗੀ, ਜੋ ਇਹ ਏਜੰਟਸ ਦੇ ਨਾਲ ਜਿਵੇਂ ਐਜ਼ ਅ ਮਿਡਲਮੈਨ ਕੰਮ ਕਰਦੇ ਹੈਗੇ, ਕਲਾਇੰਟਸ ਦਿੰਦੇ ਨੇ, ਉਸ ਤਰੀਕੇ ਦਾ ਕੰਮ ਕਰਦੇ ਸੀ।
ਮੈਮ, ਜਿਹੜਾ ਲੈਣ ਦੇਣ ਦੀ ਗੱਲ, ਉਹ ਕਿੰਨਾ ਕੁ ਲੈਣ ਦੇਣ ਹੈ ਜਿਹੜਾ ਇਹਨਾਂ ਦਾ?
ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਜੀ, ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਆ। ਉਹ ਤੋਂ ਕਲੇਮ ਕਰ ਰਹੇ ਤੇ ਕਰੋੜਾਂ ਦੇ ਵਿੱਚ ਹੈਗੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।